ਹਾਂਜੀ ਦੋਸਤੋ, ਸਭ ਨੂੰ ਸਤਿ ਸ੍ਰੀ ਅਕਾਲ ਤੇ ਹਾਜ਼ਰ ਹਾਂ ਜੀ ਮੌਸਮ ਬਾਰੇ ਜਾਣਕਾਰੀ ਲੈ ਕੇ। ਕਿਰਪਾ ਕਰਕੇ ਲਾਲ ਬਟਨ ਦਾ ਨਿਸ਼ਾਨ ਦਬਾ ਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ, ਨਾਲ ਬੈਲ ਆਈਕਨ ਦਬਾ ਦਿਓ ਤਾਂ ਕਿ ਹਰ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਤੇ ਦੋਸਤੋ, ਹਾਜ਼ਰ ਹਾਂ ਜੀ, ਜਿਹੜਾ ਮੌਸਮ ਹੈ ਉਹ ਸੱਤ ਤੇ ਅੱਠ ਮਾਰਚ ਨੂੰ ਕਿਵੇਂ ਰਹੇਗਾ ਪੰਜਾਬ ਦੇ ਵਿੱਚ ਤੇ ਹਰਿਆਣਾ ਤੇ ਹੋਰ ਸਟੇਟਾਂ ਦੇ ਵਿੱਚ। ਪੰਜਾਬ ਦੇ ਵਿੱਚ ਜਿਹੜਾ ਮੌਸਮ ਹੈ ਉਹ ਸਕਾਈ ਮੈਟ, ਐਕੂ ਵੈਦਰ ਤੇ ਯਾਹੂ ਵੈਦਰ ਦੀਆਂ ਰਿਪੋਰਟਾਂ ਮੁਤਾਬਕ ਜਿਹੜਾ ਸੱਤ ਮਾਰਚ ਨੂੰ ਬਾਅਦ ਦੁਪਹਿਰ ਤੋਂ ਪੰਜਾਬ ਵਿੱਚ ਕਿਤੇ ਕਿਤੇ ਟੁੱਟਵੀਂ ਬੱਦਲਵਾਈ ਰਹੇਗੀ ਤੇ ਅੱਠ ਮਾਰਚ ਨੂੰ ਦੁਪਹਿਰ ਵੇਲੇ ਕਿਤੇ ਕਿਤੇ ਟੁੱਟਵੀਂ ਬੱਦਲਵਾਈ ਫੇਰ ਹੋ ਸਕਦੀ, ਤੇ ਇਸ ਦੇ ਨਾਲ ਹੀ ਪੰਜਾਬ ਦੇ ਕੁਝ ਭਾਗਾਂ ਦੇ ਵਿੱਚ ਛਿੱਟੇ ਪੈਣ ਦੀ ਜਿਹੜੀ ਇਹ ਉਮੀਦ ਜਤਾਈ ਜਾ ਰਹੀ, ਜਿਹੜੀ ਕਿ ਪੰਜਾਹ ਪਰਸੈਂਟ ਉਮੀਦ ਹੈ। ਤੇ ਇਸ ਦੇ ਨਾਲ ਹੀ ਜਿਹੜਾ ਸ਼ਿਮਲਾ, ਖਾਸ ਕਰਕੇ ਹਿਮਾਚਲ ਪ੍ਰਦੇਸ਼ ਦੇ ਕੁਝ ਭਾਗ ਜਿਹੜੇ ਨੇ, ਉੱਥੇ ਵੀ ਜਿਹੜੀ ਇਹ ਟੁੱਟਵੀਂ ਬੱਦਲਵਾਈ ਤੇ ਨਾਲ ਕਿਤੇ ਕਿਤੇ ਛਿੱਟੇ ਪੈ ਸਕਦੇ ਨੇ। Jammu ਦੇ ਵਿੱਚ ਸੱਤ ਤੇ ਅੱਠ ਮਾਰਚ ਨੂੰ ਟੁੱਟਵੀਂ ਬੱਦਲਵਾਈ ਦੇ ਨਾਲ ਕਿਤੇ ਕਿਤੇ ਛਿੱਟੇ ਪੈਣ ਦੀ ਉਮੀਦ ਹੈ। ਤੇ Delhi ਤੇ ਇਸ ਦੇ ਨਾਲ ਹੀ ਯੂਪੀ ਦੇ ਵਿੱਚ ਜਿਹੜੀ ਇਹ ਬਾਰਿਸ਼ ਦੀ ਕੋਈ ਸੰਭਾਵਨਾ ਨਹੀਂ, ਤੇ Rajasthan ਦੇ ਵਿੱਚ ਵੀ ਬਾਰਿਸ਼ ਦੀ ਕੋਈ ਸੰਭਾਵਨਾ ਨਹੀਂ, ਮੌਸਮ ਖੁਸ਼ਕ ਰਹਿਣ ਦਾ ਅਨੁਮਾਨ ਹੈ। ਤੇ ਹਰਿਆਣਾ ਵਿੱਚ ਜਿਹੜਾ ਮੌਸਮ ਹੈ ਉਹ ਸੱਤ ਤਰੀਕ ਬਾਅਦ ਦੁਪਹਿਰ ਤੋਂ ਤੇ ਅੱਠ ਮਾਰਚ ਦੁਪਹਿਰ ਵੇਲੇ ਕਿਤੇ ਕਿਤੇ ਟੁੱਟਵੀਂ ਬੱਦਲਵਾਈ ਹੋਣ ਦੀ ਉਮੀਦ ਹੈ, ਜਿਹਾ ਕਿ ਇਹਨਾਂ ਜਿਹੜੀਆਂ ਵੈਬਸਾਈਟਸ ਨੇ ਜਾਂ ਜਿਹੜੀਆਂ ਐਪ ਨੇਗੇ ਵੈਦਰ ਵਾਲੇ, ਇਹਨਾਂ ਦੇ ਮੁਤਾਬਕ ਅੱਜ ਤੁਹਾਨੂੰ ਇਹ ਜਾਣਕਾਰੀ ਦੇ ਰਹੇ ਹਾਂਗੇ ਮੌਸਮ ਦੀ, ਕਿਉਂਕਿ ਕਾਫੀ ਕਿਸਾਨ ਵੀਰ ਜਿਹੜੇ ਨੇ ਉਹ ਕਾਫੀ ਫਿਕਰਮੰਦ ਰਹਿੰਦੇ ਨੇ, ਕਿਉਂਕਿ ਮੌਸਮ ਇਸ ਵਾਰ ਲਗਾਤਾਰ ਹੀ ਖਰਾਬ ਚੱਲ ਰਿਹਾ, ਕਦੇ ਧੁੱਪ, ਕਦੇ ਛਾਂ, ਕਦੇ ਬੱਦਲ ਤੇ ਕਦੇ ਮੀਂਹ ਹਨੇਰੀ। ਸੋ ਦੋਸਤੋ, ਕਿਉਂਕਿ ਆਲੂਆਂ ਦਾ ਵੀ ਫਸਲ ਦਾ ਸਾਂਭ ਸੰਭਾਲ ਦਾ ਟਾਈਮ ਹੈ ਤੇ ਮੱਕੀ ਤੇ ਹੋਰ ਫਸਲਾਂ ਦੀ ਬਿਜਾਈ ਵੀ ਹੋ ਰਹੀ ਹੈ। ਸੋ ਦੋਸਤੋ, ਕੁੱਲ ਮਿਲਾ ਕੇ ਜਿਹੜਾ ਮੌਸਮ ਹੈ ਉਹ ਖਰਾਬ ਹੋ ਸਕਦਾ। ਦਿਓ ਇਜਾਜ਼ਤ, ਬਹੁਤ ਬਹੁਤ ਧੰਨਵਾਦ।